ਉਹਨਾਂ ਦੇ ਸਾਥੀ ਸਨ ਸੰਤ ਬਾਬਾ ਕਿਸ਼ਨ ਸਿੰਘ ਜੀ, ਉਹ ਸਾਥੀ ਸਨ। ਬਾਬਾ ਤੇਜਾ ਸਿੰਘ ਜੀ ਵਰਗੇ ਵਲੰਟੀਅਰ ਮਿਲੇ ਸੀ। ਇਹਦੇ ਸਿਰ ਤੇ ਉਹ ਚੱਲਦਾ ਹੁੰਦਾ, ਜਿਹੜਾ ਅੱਗੇ ਕੌਣ ਹੈ ਜਿਹੜਾ ਅੱਗੇ ਲੈ ਜਾਊ, ਇਹ ਕਰੂ ਕੌਣ? ਬੰਦਿਆਂ ਨੂੰ ਚੁਣਨਾ, ਬੰਦਿਆਂ ਨੂੰ ਲੱਭਣਾ, ਉਹਨਾਂ ਨੂੰ ਬਣਾਉਣਾ, ਸੇਵਾਦਾਰ ਬਣਾਉਣਾ, ਸਿਖਾਉਣਾ, ਤਿਆਰ ਕਰਨਾ ਕਿਤੇ ਸੌਖਾ ਹੈ? ਆ ਤੁਸੀਂ ਮੈਨੂੰ ਕਹੋ ਵੀ ਇੱਕ ਬੰਦਾ ਤਿਆਰ ਕਰ ਦਿਓ, ਤਿਆਰ ਕਰਨਾ ਸੌਖਾ ਹੈ। ਅਗਲੇ ਦੇ ਅੰਦਰ ਭਾਵਨਾ ਹੋਵੇ, ਕਿੱਦਾਂ ਉਹ ਸਮਝੂ, ਕਿੱਥੇ ਲੱਗੂ, ਕਿਵੇਂ ਲੱਗੂ, ਇਹ ਕਿਤੇ ਖੇਡ ਪਈ ਹੈ। ਅੱਜ ਬਾਬਾ ਦੀਪ ਸਿੰਘ ਦਾ ਜਨਮ ਦਿਨ ਵੀ ਹੈ ਤੇ ਕਲਗੀਧਰ ਪਾਤਸ਼ਾਹ ਜੀ ਨੇ ਬਾਬੇ ਦੀਪ ਸਿੰਘ ਵਰਗੇ ਪੈਦਾ ਕੀਤੇ। ਵਲੰਟੀਅਰ ਸੇਵਾਦਾਰ, ਲਿਖਣ ਲੱਗਦਾ ਲਿਖੀ ਜਾਂਦਾ, ਜਵਾਨੀ ਲਾਤੀ ਸਾਰੀ ਬਾਣੀ ਲਿਖਣ ਤੇ। ਲੋਕ ਜਵਾਨੀ ਵੇਲੇ ਖੰਡਾ ਚੱਕਦੇ ਐ, ਬੁਢੇਪੇ ਵੇਲੇ ਫਿਰ ਲਿਖਣ ਵਾਲਾ ਕੰਮ ਕਰਦੇ ਐ। ਬਾਬਾ ਦੀਪ ਸਿੰਘ ਨੇ ਸਾਰੀ ਜਵਾਨੀ ਲਿਖਣ ਤੇ ਲਾਈ, ਜਦੋਂ ਬਜ਼ੁਰਗ ਹੋ ਗਏ ਉਦੋਂ ਖੰਡਾ ਚੱਕ ਲਿਆ। ਫਿਰ ਜਦੋਂ ਚੰਗਾ ਪ੍ਰਚਾਰਕ ਹੋਵੇ, ਚੰਗਾ ਸੂਝਵਾਨ ਹੋਵੇ, ਚੰਗਾ ਵਿਦਵਾਨ ਹੋਵੇ, ਸਾਰੀ ਜ਼ਿੰਦਗੀ ਬਾਣੀ ਲਿਖੀ ਹੋਵੇ, ਚਾਰ ਸਰੂਪ ਹੱਥੀਂ ਲਿਖੋਗੇ ਤੇ ਸਾਰੇ ਸਰੂਪ ਕੰਠ ਨਹੀਂ ਹੋ ਜਾਣਗੇ? ਬਾਣੀ ਕੰਠ ਨਹੀਂ ਹੋਊ? ਚਾਰ ਸਰੂਪ ਹੱਥੀਂ ਲਿਖੋ ਤੇ ਲਿਖ ਲਿਖ ਕੇ ਬਾਣੀ ਚਾਰ ਸਰੂਪ ਤਿਆਰ ਕੀਤੇ ਤੇ ਬਾਣੀ ਤੇ ਬਾਬਾ ਦੀਪ ਸਿੰਘ ਦੇ ਰੋਮ ਰੋਮ ਚ ਵਸ ਗਈ ਸੀ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ। ਤਾਂ ਹੀ ਤੇ ਦੁਨੀਆ ਜਸ ਗਾਉਂਦੀ ਹੈ, ਤਾਂ ਹੀ ਇੱਥੇ ਤੱਕ ਸਤਿਕਾਰ ਹੈ। ਸਾਰੀ ਜਵਾਨੀ ਲਈ ਉਹ ਬਾਬਾ ਜਵਾਨੀ ਲਾਤੀ ਸਾਰੀ। ਲੋਕਾਂ ਵਾਂਗੂ ਕਹਿੰਦੇ ਜਵਾਨੀ ਨਹੀਂ ਮਾਣਨੀ, ਤੇਰੀ ਜਵਾਨੀ ਤੇ ਐਂ ਲੰਘ ਜੂ ਸਾਰੀ, ਇਹੀ ਕੰਮ ਕਰੀ ਜਾਏਗਾ, ਐਂ ਕਰੀ ਜਾਏਗਾ, ਆਹੀ ਕੰਮ ਕਰਨਾ ਬਸ। ਜਵਾਨੀ ਤੇ ਮਾਣਨ ਲਈ ਹੁੰਦੀ ਹੈ, ਜਵਾਨੀ ਤੇ ਨਜ਼ਾਰੇ ਲੈਣ ਲਈ ਹੁੰਦੀ ਹੈ। ਉਹ ਬਾਬਾ ਫਰੀਦ ਸਾਹਿਬ ਕਹਿੰਦੇ ਜੋਬਨ ਜਾਂਦੇ ਨਾ ਡਰਾਂ, ਜਦ ਚੱਲੀ ਹੈ ਕਹਿੰਦੇ ਜਾਣ ਦੋ, ਮੈਨੂੰ ਡਰ ਹੀ ਨਹੀਂ ਲੱਗਦਾ, ਮੇਰੀ ਜਵਾਨੀ ਚੱਲੀ ਹੈ। ਜੋਬਨ ਜਾਂਦਾ ਜੀ ਚੱਲਿਆ ਤੇ ਜਾਵੇ, ਜੋਬਨ ਜਾਂਦੇ ਨਾ ਡਰਾਂ। ਜੇ ਸਹਿ ਪ੍ਰੀਤ ਨਾ ਜਾਏ, ਮੇਰੀ ਪ੍ਰੀਤ ਨਾ ਜਾਵੇ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਿੰਨੇ ਹੀ ਜੋਬਨ ਨੇ ਸੁੱਕ ਸਾੜੀ ਗਏ। 41 ਸਾਲ 9 ਮਹੀਨੇ 15 ਦਿਨ ਕਲਗੀਆਂ ਵਾਲੇ ਰਹੇ ਐ ਸਰੀਰ 'ਚ, ਤੇ 42 42 ਸਾਲਾਂ ਦੇ ਆਪਣੇ 'ਚ ਕਈ ਬੈਠੇ ਐ। ਮੈਨੂੰ ਵੀ 43ਵਾਂ ਚੱਲਦਾ ਹੈ।
ਅਸੀਂ ਕੀ ਕਰ ਲਿਆ? ਲੰਘ ਮੇਰੀ ਵੀ ਗਈ, ਲੰਘ ਤੇਰੀ ਵੀ ਗਈ। ਲੰਘਾਈ ਕਿਵੇਂ ਹੈ? ਗੱਲ ਤੇ ਇਹ ਹੈ। 75 ਦਾ ਹੀ ਤੂੰ, 70 ਦਾ ਤੂੰ ਹੋ ਗਿਆ, 70 ਦੇ ਹੀ ਬਾਬਾ ਈਸ਼ਰ ਸਿੰਘ ਹੋਏ ਸੀ। ਉਹ ਕਹਿੰਦੇ ਮੈਂ 50 ਸਾਲ ਛੁੱਟੀ ਕੋਈ ਨਹੀਂ ਕੀਤੀ, ਕੀਰਤਨ ਹੀ ਕਰੀ ਗਏ, ਕੀਰਤਨ ਹੀ ਕਰੀ ਗਏ, ਕੀਰਤਨ ਹੀ ਕਰੀ ਗਏ। ਆਪਾਂ ਚੁਗਲੀਆਂ ਹੀ ਕਰੀ ਗਏ, ਆਪਾਂ ਗਾਲਾਂ ਹੀ ਕੱਢੀ ਗਏ, ਆਪਾਂ ਬਸ ਆਹੀ ਚੱਲੀ ਗਿਆ ਸਾਡਾ। ਫਰਕ ਹੈ ਨਾ ਫਿਰ। ਫਿਰ ਜਸ ਦੁਨੀਆ ਗਾਊ ਹੀ ਉਹਨਾਂ ਦਾ ਜਿਨ੍ਹਾਂ ਨੇ ਕੀਤਾ ਹੈ ਕੁਛ। ਤੇ ਅਗਲ 42 ਸਾਲਾਂ ਦੀ, 42 ਸਾਲ ਤੋਂ ਘੱਟ ਉਮਰ ਚ ਕਲਗੀਆਂ ਵਾਲੇ ਜੋ ਜੋ ਕਰ ਗਏ, ਉਹ ਕਿੰਨੇ ਕਰ ਲੈਣਾ? ਕਰਨੀ ਨੂੰ ਨਮਸਕਾਰਾਂ ਗੁਰਮੁਖੋ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਈ ਦੂਰ ਹੀ ਰਹਿ ਗਏ, ਕਈ ਨੇੜੇ ਲੱਗ ਗਏ। ਕਰਮੀ ਆਪੋ ਆਪਣੀ ਹੈ ਇੱਥੇ ਤੇ। ਤੇ ਸੰਗਤੇ, ਸਾਰੀ ਖੇਡ ਜਿਹੜੀ ਹੈ ਨਾ, ਵਲੰਟੀਅਰ ਬਣ ਕੇ, ਸੇਵਾਦਾਰ ਬਣ ਕੇ, ਭਾਵ ਬਣਾ ਕੇ ਮਨ ਵਿੱਚ ਸੇਵਾ ਕਰਨ ਦੀ ਹੁੰਦੀ ਹੈ। ਫਿਰ ਸਾਰੀ ਜਵਾਨੀ ਕਹਿੰਦੇ ਜਾਂਦੀ ਹੈ, ਜਵਾਨੀ ਜਾਓ ਚੱਲੀ ਤੇਰੀ ਬਾਬਾ, ਤੂੰ ਤੇ ਐਂ ਲਾ ਦੇਂਗਾ। ਬਾਬਾ ਦੀਪ ਸਿੰਘ ਕਹਿੰਦਾ ਮੈਂ ਤਾਂ ਇਦਾਂ ਹੀ ਲਾਊਂ, ਲਿਖੀ ਜਾਨਾ, ਲਿਖੀ ਜਾਨਾ, ਲਿਖੀ ਜਾਨਾ, ਥੱਕਦਾ ਨਹੀਂ। ਥੱਕ ਭਾਵੇਂ ਜਾਇਆ ਕਰੋ, ਅੱਕਿਆ ਨਾ ਕਰੋ। ਅੱਕਦਾ ਮਨ ਹੈ, ਥੱਕਦਾ ਸਰੀਰ ਹੈ। ਥੱਕਦਾ ਸਰੀਰ ਹੁੰਦਾ ਹੈ, ਅੱਕਦਾ ਮਨ ਹੁੰਦਾ ਹੈ। ਥੱਕ ਜਾਓਗੇ, ਥਕਾਵਟ ਲਹਿ ਜਾਊਗੀ, ਅੱਕ ਜਾਓਗੇ, ਫਿਰ ਨਹੀਂ ਗੱਲ ਬਣਨੀ। ਜਿਹੜਾ ਕੰਮ ਕਰਦਾ ਮਨ ਅੱਕ ਜੇ ਨਾ, ਫਿਰ ਬੰਦਾ ਕਾਮਯਾਬ। ਮਨ ਨਹੀਂ ਅੱਕਣਾ ਚਾਹੀਦਾ। ਵੇਖੋ, ਮੈਂ ਆਵਾਂ ਦੂਰੋਂ, ਸਫ਼ਰ 'ਚ ਹੋਵਾਂ, ਮੈਂ ਦੀਵਾਨ ਲਾ ਕੇ ਆ, ਮੈਂ ਥੱਕਿਆ ਹੋਇਆ। ਥੱਕਣਾ ਹੋਰ ਚੀਜ਼ ਹੈ, ਗਲਾ ਥੱਕ ਜਾ ਸਕਦਾ ਹੈ, ਸਰੀਰ ਥੱਕ ਸਕਦਾ ਹੈ, ਪਰ ਮੇਰਾ ਮੇਰੇ ਕੰਮ ਤੋਂ ਅੱਕਣਾ ਨਹੀਂ ਮੇਰਾ ਠੀਕ। ਮੈਨੂੰ ਕੀਰਤਨ ਦਾ ਸ਼ੌਂਕ ਚਾਹੀਦਾ ਜੇ ਮੈਂ ਜ਼ਿੰਦਗੀ ਲਾਉਣੀ, ਚਾਅ ਚਾਹੀਦਾ। ਸਾਨੂੰ ਗੁਰੂ ਗੋਬਿੰਦ ਸਿੰਘ ਦਾ ਨਸ਼ਾ ਚਾਹੀਦਾ ਹੈ। ਜਿਹੜਾ ਕਹਿੰਦਾ ਦਿਨ ਰਾਤ ਕੰਮ ਕਰਾਉਣਾ ਹੈ, ਫਿਰ ਭੁੱਕੀ ਦਾ ਚਮਚਾ ਖਵਾ ਦਿਓ, ਫਿਰ ਦੇਖੀਂ ਮੈਂ ਕਿਵੇਂ ਛਾਲਾਂ ਮਾਰਦਾ। ਕਹਿੰਦੇ ਨੇ ਨਾ ਕਈ ਵੀ ਜੇ ਮੇਰੇ ਤੋਂ ਪੂਰਾ ਕੰਮ ਲੈਣਾ ਫਿਰ ਦੋ ਕਾਰਡ ਲਵਾ ਦੇ। ਕਰਦੇ ਨੇ ਨਾ ਆਪਣੇ ਵਾਲੇ ਐਂ ਗੱਲਾਂ। ਬਸ ਫਿਰ ਗੁਰਮੁਖੋ, ਜੇ 50 ਸਾਲ ਲਵਾਉਣੇ ਨੇ, ਗੁਰੂ ਨਾਨਕ ਦਾ ਨਸ਼ਾ ਕਰਾ ਦਿਓ, ਕਲਗੀਆਂ ਵਾਲੇ ਦਾ ਨਸ਼ਾ ਕਰਾ ਦਿਓ। ਫਿਰ ਉਹ ਨਸ਼ਾ ਚੜ੍ਹ, ਉਹ ਨਸ਼ਾ ਇਹੋ ਜਿਹਾ ਚੜ੍ਹਦਾ ਹੈ, ਫਿਰ ਬੰਦਾ ਥੱਕਦਾ ਹੀ ਨਹੀਂ। ਫਿਰ ਝੂਠਿਆਂ ਨਸ਼ਿਆਂ ਦੀ ਲੋੜ ਨਹੀਂ ਪੈਂਦੀ, ਭੈੜਿਆਂ ਨਸ਼ਿਆਂ ਦੀ ਲੋੜ ਨਹੀਂ ਪੈਂਦੀ। ਫਿਰ ਅਗਲਾ ਕਹਿੰਦਾ, ਓਏ ਤੂੰ ਥੱਕਦਾ ਨਹੀਂ, ਖਾਂਦਾ ਕੀ ਐ? ਕੀ ਖਾਧਾ ਇਹੋ ਜਿਹਾ ਜਿਹੜਾ ਥੱਕਦਾ ਹੀ ਨਹੀਂ? ਅਸਲ 'ਚ ਪਿਆਰ ਹੈ, ਇੱਕ ਜਜ਼ਬਾ ਹੈ, ਇੱਕ ਸਰੂਰ ਹੈ ਜਿਹੜਾ ਚੜ੍ਹਨਾ ਚਾਹੀਦਾ, ਲਹਿਣਾ ਨਹੀਂ ਚਾਹੀਦਾ। ਚਾਅ ਚਾਹੀਦਾ, ਮਨ 'ਚ ਸ਼ੌਂਕ ਚਾਹੀਦਾ ਹੈ। ਲੁੱਟ ਕੇ ਖਾ ਗਏ ਵਕਾਰ, ਕਦੇ ਕਾਮ ਖਾ ਗਿਆ, ਉਹ ਲੁੱਟ ਕੇ ਲੈ ਗਿਆ ਬੰਦਿਆਂ ਨੂੰ। ਕਦੇ ਗੁੱਸਾ ਹਾਵੀ ਹੋ ਗਿਆ, ਕਦੇ ਲੋਭ ਜਾਗ ਪਿਆ, ਕਰ ਲੋ ਪੈਸਾ ਇਕੱਠਾ, ਜਿੰਨਾ ਜੋੜਿਆ ਜਾਂਦਾ ਜੋੜ ਲੋ। ਫਿਰ ਮੋਹ ਦੀ ਦਲਦਲ 'ਚ ਫਸ ਗਏ, ਮੈਨੂੰ ਪੱਗ ਮਿਲੀ, ਗੱਦੀ ਗਾਂਹ ਪੁੱਤ ਨੂੰ ਦੇਣੀ, ਪੋਤੇ ਨੂੰ ਦੇਣੀ, ਲੈ ਇੱਧਰ ਨੂੰ ਚੱਲ ਪਿਆ ਕੰਮ। ਭਰਾ ਭਤੀਜੇ ਸੈੱਟ ਕਰ ਲੋ ਆਪਣੇ, ਇੱਧਰ ਨੂੰ ਤੁਰ ਪਿਆ, ਮੋਹ ਜਾਗ ਪਿਆ। ਚਾਲੇ ਥੇ ਹਰ ਮਿਲਨ ਕੋ, ਵੀਚੇ ਅਟਕਿਓ ਚੀਤ। ਚੱਲੇ ਤੇ ਅਸੀਂ ਰੱਬ ਨੂੰ ਮਿਲਣ, ਕਹਿੰਦੇ ਰਾਹ 'ਚ ਹੀ ਰੁਕ ਗਏ, ਰਾਹ 'ਚ ਹੀ ਖੜ ਗਏ ਬਸ, ਕਾਮਯਾਬ ਨਹੀਂ ਹੋ ਸਕੇ, ਰਾਹ 'ਚ ਖੜ ਗਏ। ਲੋਰ ਨਹੀਂ ਚੜ੍ਹਿਆ, ਨਸ਼ਾ ਨਹੀਂ ਚੜ੍ਹਿਆ ਪੂਰਾ। ਤੇ ਬਾਬੇ ਫਰੀਦ ਸਾਹਿਬ ਨੇ ਕਿਹਾ, ਕਹਿੰਦੇ ਚੱਲੀ ਹੈ ਜੀ ਜਵਾਨੀ, ਕਹਿੰਦੇ ਜਾਵੇ, ਉਦਾਂ ਵੀ ਚਲੇ ਜਾਣੀ ਹੈ, ਅਸੀਂ ਤੇ ਲੇਖੇ ਲਾਉਣੀ ਹੈ। ਕਹਿੰਦੇ ਦੁਨੀਆ ਇੰਨੇ ਰੰਗ ਮਾਣਦੀ ਜਵਾਨੀ 'ਚ, ਕਹਿੰਦੇ ਲੋਕਾਂ ਵਾਂਗੂ ਨਹੀਂ ਮੰਨਣੀ ਜਵਾਨੀ। ਸਾਨੂੰ ਤੇ ਪਤਾ ਹੀ ਨਹੀਂ ਲੱਗਾ ਕਦੋਂ ਆਈ ਤੇ ਕਦੋਂ ਲੰਘ ਗਈ। ਮੈਨੂੰ ਪੱਤਰਕਾਰ ਪੁੱਛਦਾ ਹੈ, ਕਹਿੰਦਾ ਭਾਈ ਸਾਹਿਬ ਤੁਸੀਂ ਵਿਆਹ ਵੂ ਕਰਾਇਆ ਹੀ ਨਹੀਂ। ਮੈਂ ਕਿਹਾ ਵਿਆਹ ਕਰਾਉਣ ਦਾ ਟਾਈਮ ਹੀ ਨਹੀਂ ਲੱਗਿਆ। ਮੈਂ ਕਿਹਾ ਮੈਂ ਤੇ ਉਦੋਂ ਬਿਜੀ ਇੰਨਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਕਦੋਂ ਮੈਂ 20 ਦਾ ਹੋਇਆ ਤੇ ਕਦੋਂ 25 ਦਾ ਹੋਇਆ ਤੇ ਕਦੋਂ 30 ਹੋ ਗਿਆ ਤੇ ਕਦੋਂ 35 ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਸਾਨੂੰ ਤੇ ਗੱਲ ਹੀ ਉਹ ਸਾਡੇ, ਕਿਉਂਕਿ ਜਦੋਂ ਹੁਣ ਅਗਲੇ ਨੂੰ ਸਮਝਾਉਣ ਬਹਿ ਜਾਓ ਵੀ ਸਾਡੇ ਸੰਪਰਦਾ, ਸਾਡੇ ਰਾੜਾ ਸਾਹਿਬ ਸਾਡੇ ਕਰਾਉਂਦੇ ਨਹੀਂ ਇਹ ਜਿਹੇ, ਉਹ ਸਮਝਦੇ ਸਮਝਦੇ ਤੇ ਬੰਦੇ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨ ਵਾਲੇ ਹੁੰਦੇ ਨੇ। ਗੱਲ ਇੰਨੀ ਨਹੀਂ ਸਮਝਦੇ ਵੀ ਕਿਹਾ ਤੇ ਨਹੀਂ ਤੇ ਨਹੀਂ ਬਸ। ਹੁਣ ਮੈਂ ਤੈਨੂੰ ਗਿਆਨ, ਤੈਨੂੰ ਇਹਦੇ ਲਈ ਵਿਆਖਿਆ ਕਰਕੇ ਕੀ ਸਮਝਾਵਾਂ? ਹੁਣ ਉਹਨਾਂ ਨੇ ਚੋਲਾ ਪਵਾ ਦਿੱਤਾ, ਕਹਿਤਾ ਚੋਲਾ ਲਾਹੁਣਾ ਨਹੀਂ, ਵਿਆਹ ਕਰਾਉਣਾ ਨਹੀਂ, ਗੱਲ ਖਤਮ। ਹੁਣ ਮੈਂ ਇੰਨੀ ਇਦੂੰ ਵੱਧ ਕੀ? ਹੁਣ ਕਈ ਬੰਦੇ ਫਿਰ ਗਾਂਹ ਹੋਰ ਸਵਾਲ, ਹੋਰ ਸਵਾਲ, ਹੋਰ ਸਵਾਲ ਹੁੰਦੇ ਨੇ ਨਾ ਬੰਦੇ ਇਦਾਂ ਦੇ, ਸਾਰੇ ਤੇ ਸਮਝਦੇ ਨਹੀਂ ਹੁੰਦੇ। ਪਰ ਸਾਡੇ ਮਨ ਵਿੱਚ ਇਹ ਭਾਵ ਹੋਣਾ ਚਾਹੀਦਾ ਹੈ, ਡਰ ਨਹੀਂ ਓ ਜਾਂਦੇ ਜੋਬਨ ਦਾ, ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲ। ਜਾਂਦਾ ਜਾਵੇ, ਸਾਡੀ ਪ੍ਰੀਤ ਨਾ ਟੁੱਟੇ, ਇਹ ਭਾਵ ਮਨ ਵਿੱਚ ਰੱਖੀਏ। ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜਾਂਦੇ ਜੋਬਨ ਦਾ, ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜਾਂਦੇ ਜੋਬਨ ਦਾ।
ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜਾਂਦੇ ਜੋਬਨ ਦਾ। ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ,
ਹਾਂਜੀ ਡਰ ਨਹੀਂ ਓ ਜਾਂਦੇ
ਜੋਬਨ ਦਾ।
ਟੁੱਟ ਜਾਵੇ ਨਾ ਪ੍ਰੀਤੀ ਰੱਬ,
ਡਰ ਨਹੀਂ ਓ ਜਾਂਦੇ ਜੋਬਨ ਦਾ।
ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜਾਂਦੇ ਜੋਬਨ ਦਾ। ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜੋਬਨ ਦਾ। ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਹੋ ਡਰ ਨਹੀਂ ਓ ਜੋਬਨ ਦਾ।
ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜੋਬਨ ਦਾ। ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ,
ਹਾਂਜੀ ਡਰ ਨਹੀਂ ਓ ਜੋਬਨ ਦਾ। ਪਿਆਰੇ ਜੀ, ਡਰ ਨਹੀਂ ਓ ਜੋਬਨ ਦਾ। ਪਿਆਰੇ ਜੀ, ਡਰ ਨਹੀਂ ਓ ਜੋਬਨ ਦਾ।
ਪਿਆਰੇ ਜੀ, ਡਰ ਨਹੀਂ ਓ ਜੋਬਨ ਦਾ। ਪਿਆਰੇ ਜੀ, ਡਰ ਨਹੀਂ ਓ ਜੋਬਨ ਦਾ।
ਪਿਆਰੇ ਜੀ, ਡਰ ਨਹੀਂ ਓ ਜੋਬਨ ਦਾ।
ਡਰ ਨਹੀਂ ਓ ਜੋਬਨ ਦਾ।
ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਪ੍ਰੀਤੀ ਰੱਬ ਨਾਲ, ਡਰ ਨਹੀਂ ਓ ਜੋਬਨ। ਟੁੱਟ ਜਾਵੇ ਨਾ, ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜੋਬਨ ਦਾ।
ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜੋਬਨ ਦਾ। ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ, ਡਰ ਨਹੀਂ ਓ ਜੋਬਨ ਦਾ।
ਟੁੱਟ ਜਾਵੇ ਨਾ ਪ੍ਰੀਤੀ ਰੱਬ, ਗੱਜ ਕੇ, ਟੁੱਟ ਜਾਵੇ ਨਾ ਪ੍ਰੀਤੀ ਰੱਬ ਨਾਲੋਂ,
ਡਰ ਨਹੀਂ ਓ ਜੋਬਨ ਦਾ।
ਅੱਜ ਜੋਬਨ ਜਾਂਦੇ ਨਾ ਡਰਾਂ,
ਪ੍ਰੀਤ ਨਾ ਜਾਏ।
ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਲੋਕ ਮਰੇ ਘਬਰਾਏ। ਕਿੱਤੀ ਕਹੀਏ ਕਿੰਨੇ ਹੀ, ਕਿੱਤੀ ਜੋਬਨ, ਉਹ ਕਿੰਨੇ ਹੀ ਜੋਬਨ ਸੜ ਗਏ, ਸੁੱਕ ਗਏ, ਐਂ ਸਾਡੇ ਵਾਲਾ ਸੁੱਕ ਸੜ ਜਾਊ। ਜਵਾਨੀ ਹੈ, ਸੜ ਸੁੱਕ ਜਾਊ। ਤੇ ਜਿੰਨਾ ਲਾਹਾ ਲਿਆ ਜਾਵੇ ਓਨਾ।